ਮੇਲੇ ਵਿੱਚ ਪਹੁੰਚੇ ਸਾਰੇ ਕਿਸਾਨ ਭਰਾਓ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਇਹ ਡਾਕਟਰ ਸਾਹਿਬ ਨੂੰ ਕਹਿ ਰਿਹਾ ਸੀ ਕਿ ਮੈਂ ਬੋਲਣਾ ਨਹੀਂਗਾ, ਕਿਉਂਕਿ ਤੁਸੀਂ ਬਹੁਤ ਵਧੀਆ ਯੂਨੀਵਰਸਿਟੀ, ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਹਿੰਦੁਸਤਾਨ ਦੀਆਂ ਜਿਹੜੀਆਂ ਟੌਪ ਦੀਆਂ ਖੇਤੀਬਾੜੀ ਯੂਨੀਵਰਸਿਟੀਆਂ ਉਹਨਾਂ ਚੋਂ ਇੱਕ ਹੈ, ਔਰ ਤੁਹਾਡੀ ਯੂਨੀਵਰਸਿਟੀ ਦਾ ਇਸ ਦੇਸ਼ ਦੇ ਵਿੱਚ ਖੇਤੀ ਉਤਪਾਦਨ ਜਿਹੜਾ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਜਦੋਂ ਵੱਡੇ ਵੱਡੇ ਮਾਹਰ ਜਿਹੜੇ ਆ ਉਹ ਤੁਹਾਨੂੰ ਹਰ ਚੀਜ਼ ਦੀ ਜਾਣਕਾਰੀ ਦੇ ਰਹੇ ਆ, ਉਸ ਸਮੇਂ ਮੇਰਾ ਖਿਆਲ ਹੈ, ਮੈਂ ਤੇ ਤੁਹਾਡੇ ਵਰਗਾ ਹੀ ਕਿਸਾਨ ਹੈ, 5 ਏਕੜਾਂ ਵਾਲਾ। ਮੈਂ ਤੇ ਆਪ ਕਿਤਾਬਾਂ ਲਈਆਂ, ਮੈਂ ਬਹੁਤ ਚੀਜ਼ਾਂ ਆਪ ਵੀ ਪ੍ਰੈਕਟੀਕਲੀ ਕਰਦਾ ਰਹਿੰਦਾ। ਮੈਂ ਜਿਹੜੀ ਗੱਲ ਤੁਹਾਨੂੰ ਡਾਕਟਰ ਸਾਹਿਬ ਕਹਿ ਰਹੇ ਸੀਗੇ ਕਿ ਆਪਾਂ ਨੂੰ ਕਣਕ ਤੇ ਝੋਨੇ ਦੇ ਨਾਲ ਨਾਲ ਜਿਹੜੇ ਦੂਸਰੇ ਧੰਦੇ ਖੇਤੀ ਨਾਲ ਰਿਲੇਟਡ ਨੇ ਉਹ ਜ਼ਰੂਰ ਕਰਨੇ ਚਾਹੀਦੇ ਆ। ਜਿੱਦਾਂ ਤੁਸੀਂ ਪਿੱਛੇ ਸਟਾਲਾਂ ਦੇਖੀਆਂ ਲੱਗੀਆਂ, ਬਹੁਤ ਵਧੀਆ ਸਟਾਲਾਂ ਲੱਗੀਆਂ, ਬਹੁਤ ਛੋਟੇ ਛੋਟੇ, ਬਹੁਤ ਹੀ ਛੋਟੇ ਛੋਟੇ ਧੰਦੇ ਆ ਜਿਨ੍ਹਾਂ ਚੋਂ ਤੁਸੀਂ ਆਪਣੇ ਪਰਿਵਾਰ ਦਾ ਜਿਹੜਾ ਸਹੀ ਢੰਗ ਨਾਲ ਗੁਜ਼ਾਰਾ ਕਰ ਸਕਦੇ ਹੋ ਔਰ ਖੇਤੀ ਚੋਂ ਪੈਸੇ ਬਚਾ ਕੇ ਤੁਸੀਂ ਆਪਣੇ ਸੇਵਿੰਗ ਜਿਹੜੀ ਆ ਉਹਨੂੰ ਕਰ ਸਕਦੇ ਹੋ। ਪਰ ਇੱਕ ਗੱਲ ਮੈਂ ਤੁਹਾਨੂੰ ਬੇਨਤੀ ਕਰੂੰਗਾ, ਆਪਾਂ ਸਾਰੇ ਪੰਜਾਬੀ ਆ, Punjab ਦੇ ਰਹਿਣ ਵਾਲੇ ਆ, Punjab ਦੀ ਧਰਤੀ ਦੇ ਉੱਤੇ ਪਾਣੀ ਦੀ ਬੜੀ ਵੱਡੀ ਸਮੱਸਿਆ ਹੈ। ਆਪਾਂ ਨੂੰ ਇਦਾਂ ਦੀ ਖੇਤੀ ਵੱਲ ਵਧਣਾ ਚਾਹੀਦਾ ਜਿਹਦੇ ਵਿੱਚ ਘੱਟ ਤੋਂ ਘੱਟ ਪਾਣੀ ਜਿਹੜਾ ਉਹਦੀ ਲਾਗਤ ਆਵੇ। ਆਪਣਾ ਪਾਣੀ ਬਹੁਤ ਥੱਲੇ ਚਲਾ ਗਿਆ, ਝੋਨਾ ਲਾਉਣਾ ਆਪਾਂ ਨੂੰ ਬਹੁਤ ਮਹਿੰਗਾ ਪਿਆ, ਆਪਾਂ ਨੂੰ ਸਹੀ ਸਮੇਂ ਤੇ ਸਹੀ ਗਾਈਡੈਂਸ ਜਿਹੜੀ ਉਹ ਨਹੀਂ ਮਿਲੀ। ਆ ਸਾਡੇ ਪਾਣੀ ਦਾ ਲੈਵਲ ਜਿਹੜਾ ਇਹ ਬਿਲਕੁਲ ਖਤਰਨਾਕ ਪੁਆਇੰਟ ਤੇ ਚੱਲ ਗਿਆ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਆਪਾਂ ਜਿੱਦਾਂ ਪਿਛਲੀ ਵਾਰ ਕੋਸ਼ਿਸ਼ ਕੀਤੀ ਸਰਕਾਰ ਨੇ ਕਿ ਨਹਿਰੀ ਪਾਣੀ ਜਿਹੜਾ ਉਹ ਸਾਰੇ Punjab ਦੇ ਕੋਨੇ-ਕੋਨੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਸੀ, ਜਿਹਦੇ ਵਿੱਚ ਅਸੀਂ 80% ਜਿਹੜੇ ਕਾਮਯਾਬ ਹੋਏ। ਹੁਣ ਵੀ ਐਤਕਾਂ ਅਸੀਂ ਉਹ ਕੋਸ਼ਿਸ਼ ਕਰਾਂਗੇ। ਪਰ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਆਪਾਂ ਨੂੰ ਫਲਾਂ ਵੱਲ, ਸਬਜ਼ੀਆਂ ਵੱਲ, ਦੂਸਰੀਆਂ ਜਿਹੜੀਆਂ ਫਸਲਾਂ ਜਿੱਦਾਂ ਗੰਨਾ, ਇਦਾਂ ਦੀਆਂ ਫਸਲਾਂ ਵੱਲ ਜਿਹੜਾ ਉਹ ਵਧਣਾ ਚਾਹੀਦਾ, ਦੁੱਧ ਵੱਲ ਜਿਹੜਾ ਉਹ ਵਧਣਾ ਚਾਹੀਦਾ। ਔਰ ਜਿਹੜਾ ਕਣਕ ਝੋਨੇ ਦਾ ਚੱਕਰ ਹੈ ਇਹਦੇ ਚੋਂ ਆਪਾਂ ਨੂੰ ਬਾਹਰ ਆਉਣਾ ਚਾਹੀਦਾ। ਜਿੰਨਾ ਚਿਰ ਤੱਕ ਆਪਾਂ ਦੂਸਰੇ ਜਿਹੜੇ ਧੰਦੇ ਆ ਉਹ ਨਾਲ ਨਾ ਬਣਾਏ, ਓਨਾ ਚਿਰ ਤੱਕ ਸਾਡੇ ਪਰਿਵਾਰਾਂ ਦੀ ਤਰੱਕੀ ਕਰਨਾ ਜਿਹੜਾ ਉਹ ਸੰਭਵ ਹੈ। ਸੋ ਮੈਂ ਤੇ ਬਸ ਤੁਹਾਨੂੰ ਇੰਨੀ ਬੇਨਤੀ ਕਰਨੀ ਹੈ, ਕਿਉਂਕਿ ਬਹੁਤ ਕੀਮਤੀ ਟਾਈਮ ਹੈ ਤੁਹਾਡਾ ਵੀ ਤੇ ਸਟੇਜ ਤੇ ਬੈਠੇ ਡਾਕਟਰ ਸਾਹਿਬਾਨਾਂ ਦਾ ਵੀ, ਉਹ ਤੁਹਾਨੂੰ ਕੱਲੀ ਕੱਲੀ ਚੀਜ਼ ਦੀ ਜਾਣਕਾਰੀ ਦੇ ਰਹੇ ਆ। ਬਸ ਮੈਂ ਤੁਹਾਨੂੰ ਇਹੀ ਕਹੂੰਗਾ ਕਿ ਆਪਾਂ ਛੋਟੇ ਖੇਤੀ ਨਾਲ ਰਿਲੇਟਡ ਧੰਦੇ ਜਿਹੜੇ ਉਹਦੇ ਵੱਲ ਆਪਾਂ ਆਪਣਾ ਸਟੈਪ ਵਧਾਈਏ ਤੇ ਕਣਕ ਝੋਨੇ ਦੇ ਗੇੜ ਦੇ ਵਿੱਚੋਂ ਨਿਕਲਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰੀਏ। ਇਸ ਗੇੜ ਨੇ Punjab ਦਾ ਬਹੁਤ ਨੁਕਸਾਨ ਕੀਤਾ। ਜੇ ਆਪਾਂ ਨਾ ਨਿਕਲੇ ਤੇ ਆਪਣੀ ਧਰਤੀ ਬੰਜਰ ਹੋਣ ਨਾਲ ਜਿਹੜੀ ਹੈ ਉਹ ਵੱਧ ਰਹੀ ਹੈ। ਬਸ ਮੈਂ ਇਹੀ ਤੁਹਾਨੂੰ ਜਿਹੜਾ ਉਹ ਬੇਨਤੀ ਕਰਨੀ ਹੈ, ਕਿਉਂਕਿ ਬਹੁਤ ਵਧੀਆ ਯੂਨੀਵਰਸਿਟੀ ਹੈ, ਬਹੁਤ ਵਧੀਆ ਮੈਂ ਦੇਖ ਕੇ ਆਇਆ, ਬੀਜਾਂ ਬਾਰੇ, ਖਾਦਾਂ ਬਾਰੇ, ਹਰ ਚੀਜ਼ ਦੀ ਜਾਣਕਾਰੀ ਜਿਹੜੀ ਹੈ ਉਹ ਤੁਹਾਨੂੰ ਇੱਥੇ ਮੁਹੱਈਆ ਕਰਾਉਂਦੇ ਆ। ਇਹੀ ਜਾਣਕਾਰੀ ਲੈ ਕੇ ਤੁਸੀਂ ਆਪਣੀ ਖੇਤੀ ਜਿਹੜੀ ਹੈ ਕਰਨੀ ਹੈ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।